ਕਰੀਏ। JantaDiAwaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਮੇਰੇ ਹੀ ਪਿੰਡ ਟੱਲੇਵਾਲ ਦੇ ਵਿੱਚ। ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਕਿ ਜਿਹੜਾ ਬਰਸਾਤਾਂ ਦਾ ਟਾਈਮ ਆ ਹਨਾ, ਜਾਂ ਆਪਾਂ ਕਹਿ ਦਈਏ ਗੱਲ ਕਰੀਏ ਵੀ ਪੌਦੇ ਲਾਉਣ ਦਾ ਜਿਹੜਾ ਸਹੀ ਟਾਈਮ ਹੈ ਇੱਥੇ ਹਨਾ। ਮੇਰੇ ਪਿੰਡ ਟੱਲੇਵਾਲ ਦੇ ਨੌਜਵਾਨ ਖੜੇ ਨੇ, ਇਹਨਾਂ ਨੇ ਜਿਹੜੀ ਬੂਟੇ ਲਾਉਣ ਦੀ ਜਿਹੜੀ ਮੁਹਿੰਮ ਆ ਉਹ ਸ਼ੁਰੂ ਕੀਤੀ ਆ। ਜਿਵੇਂ ਵੱਖ-ਵੱਖ ਥਾਵਾਂ ਤੇ, ਸਾਂਝੀਆਂ ਥਾਵਾਂ ਤੇ ਗੱਲ ਕਰਦੇ ਆ, ਗੁਰਦੁਆਰਾ ਸਾਹਮਣੇ ਦੇ ਗੇਟ ਤੋਂ ਲੈ ਕੇ ਮਤਲਬ ਪਿੰਡ 'ਚ ਦਰਖਤ ਅਲੱਗ-ਅਲੱਗ ਥਾਵਾਂ ਤੇ ਲਾਏ ਆ। ਆਪਾਂ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਅਸੀਂ ਸਾਰੇ ਪਿੰਡ ਚੋਂ ਜਿਵੇਂ ਗੁਰੂ ਸਰ ਗੁਰੂ ਘਰ ਤੋਂ ਲੈ ਕੇ ਨਹਿਰ ਵਾਲੇ ਗੁਰੂ ਘਰ ਤੱਕ ਸਾਰੀਆਂ ਫਿਰਨੀਆਂ ਤੇ ਪੌਦੇ ਲਾਏ ਆ।
ਜੀ।
ਜਿਵੇਂ ਮੰਨ ਕੇ ਚੱਲੋ ਜਾਮਣ ਹੋ ਗਈ, ਇਹ ਜਿਵੇਂ ਆਪਣੀਆਂ ਖਾਲੀ ਥਾਵਾਂ ਜਿਵੇਂ ਹਸਪਤਾਲ ਲਾ ਲਓ ਜਾਂ ਨਹਿਰ ਤੇ ਲਾ ਲਓ, ਜਾਮਣ ਹੋ ਗਈ, ਤੂਤ ਹੋ ਗਿਆ, ਨਿੰਮ, ਡੇਕ, ਇੱਦਾਂ ਦੇ ਲਾਏ ਆ। ਜਿਵੇਂ ਹਾਂਜੀ, ਫਲਦਾਰ।
ਅੱਛਾ, ਯਾਨੀ ਫਲਦਾਰ ਬੂਟੇ ਲਾਏ ਆ?
ਜਿਹੜੀ ਆਪਣੀ ਫਿਰਨੀ ਤੇ ਆ, ਉਹਦੇ ਤੇ ਥੋੜਾ ਜਿਹਾ ਵੀ ਆਪਾਂ ਵੈਸੇ ਲਾਏ ਹੈਗੇ ਤੇ ਬਾਕੀ ਥੋੜੇ ਰੁਕਿਓ।
ਕੋਈ ਗੱਲ ਨਹੀਂ। ਅੱਛਾ, ਜਿਵੇਂ ਤੁਸੀਂ ਜਿਹੜੇ ਫਲਦਾਰ ਬੂਟੇ ਲਾਏ ਨਾ, ਤੇ ਨਾਲ ਨਾਲ ਜਿਵੇਂ ਛਾਂਦਾਰ ਬੂਟਿਆਂ ਦੀ ਗੱਲ ਕਰਦੇ ਹਾਂ, ਜਿਵੇਂ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਆ ਰੋਡਾਂ ਦੀ ਗੱਲ ਕਰੀਏ ਤਾਂ ਰੋਡਾਂ ਦੇ ਦਰਖਤ ਤਕਰੀਬਨ ਕਟਾਈ ਹੋ ਚੁੱਕੀ ਹੈ ਨਾ?
ਹਾਂਜੀ। ਹਾਂਜੀ, ਹਾਂਜੀ।
ਦਰਖਤ ਜ਼ਿਆਦਾ ਕਟਾਈ ਹੋਈ ਹੈ। ਧੁੱਪ ਇੰਨੀ ਜ਼ਿਆਦਾ ਪੈਂਦੀ ਹੈ ਕਿ ਹਰ ਇਨਸਾਨ ਛਾਂ ਲੱਭਦਾ ਸੀ, ਸਾਹਮਣੇ ਬੈਠੀ ਹੈ ਨਾ, 2 ਮਿੰਟ ਸਾਹ ਭਰ ਲਈਏ, ਰੁਕਦੇ ਆ, ਰਸਤੇ 'ਚ ਜਾਂਦੇ ਆ, ਤਾਂ ਦਰਖਤਾਂ ਦੀ ਬਹੁਤ ਘਾਟ ਹੋ ਰਹੀ ਹੈ ਅੱਜ ਦੇ ਟਾਈਮ।
ਹਾਂਜੀ ਹਾਂਜੀ, ਪਰ ਇਹ ਥੋੜਾ ਜਿਹਾ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਸੀ। ਜਿੱਥੇ ਵੀ ਜਾਂਦੇ ਹੈਗੇ ਸਾਰੇ ਥਾਵਾਂ ਤੇ, ਵੱਖ-ਵੱਖ ਥਾਵਾਂ ਤੇ ਜਿਵੇਂ ਸਾਰੀ ਕਟਿੰਗ ਕਰ ਰਹੇ ਹੈਗੇ ਦਰਖਤ, ਜ਼ਿਆਦਾ ਥਾਵਾਂ ਤੇ ਤਾਂ ਲੋਕ ਮਚਾ ਵੀ ਦਿੰਦੇ ਹੈਗੇ। ਜਿਵੇਂ ਖੇਤਾਂ ਦੇ, ਜਿਵੇਂ ਰੋਡ ਤੇ ਲਾ ਲਓ, ਜ਼ਿਆਦਾਤਰ ਸਾਰੇ ਮੱਚੇ ਵੀ ਹੈਗੇ। ਅਸੀਂ ਲਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ। ਬਾਕੀ ਅਸੀਂ ਲੋਕਾਂ ਨੂੰ ਇਹੀ ਗੱਲ ਕਹਿਣੀ ਹੈਗੀ ਵੀ ਤੁਸੀਂ ਸਾਰੇ ਜੇ ਸਾਡਾ ਸਾਥ ਦਿਓ ਤਾਂ ਆਪਾਂ ਰਲ ਮਿਲ ਕੇ ਲਾਈਏ ਤਾਂ ਬਾਹਲਾ ਚੰਗਾ। ਹਾਂਜੀ।
ਅੱਛਾ, ਸਾਡੇ ਚੈਨਲ ਦੇ ਮਾਧਿਅਮ ਨਾਲ ਪੂਰੀ ਦੁਨੀਆ ਦੇਖਦੀ ਆ, ਜਿਵੇਂ ਅੱਜ ਤੁਸੀਂ ਬੂਟੇ ਲਾ ਰਹੇ ਹੋ ਨਾ, ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਬੂਟੇ ਲਾਉਣੇ ਚਾਹੀਦੇ ਆ?
ਹਾਂਜੀ, ਹਾਂਜੀ। ਬੂਟੇ ਵੱਧ ਤੋਂ ਵੱਧ ਬੂਟੇ ਸਾਰਿਆਂ ਨੂੰ ਲਾਉਣੇ ਚਾਹੀਦੇ ਹੈਗੇ, ਕਿਉਂਕਿ ਆਪਾਂ ਨੂੰ ਸਾਹ ਦੀ ਪ੍ਰੋਬਲਮ ਆਉਂਦੀ ਹੈਗੀ, ਇਹ ਬੂਟਾ ਕਰਕੇ ਆਉਂਦੀ ਹੈ। ਹੁਣ ਤੁਸੀਂ ਪਿਛਲੇ ਸਾਲ ਤੋਂ ਦੇਖੋ, ਐਤਕੀ ਗਰਮੀ ਕਿੰਨੀ ਜ਼ਿਆਦਾ ਪਈ ਹੈ। ਜੇ ਆਪਾਂ ਬੂਟੇ ਵੱਧ ਤੋਂ ਵੱਧ ਦਰਖਤ ਲਾਵਾਂਗੇ, ਨਾਲੇ ਆਪਾਂ ਨੂੰ ਗਰਮੀ ਤੋਂ ਰਾਹਤ ਮਿਲੂਗੀ, ਨਾਲੇ ਆਪਾਂ ਸੇਫ ਰਹਾਂਗੇ ਜੀ।
ਅੱਛਾ, ਜਿਵੇਂ ਜਿਵੇਂ ਦਰਖਤਾਂ ਦੀ ਕਟਾਈ ਹੁੰਦੀ ਜਾਂਦੀ ਆ ਹਨਾ, ਤਾਂ ਉਵੇਂ ਉਵੇਂ ਬਿਮਾਰੀਆਂ ਵੱਧਦੀਆਂ ਜਾਂਦੀਆਂ ਨੇ ਹਨਾ?
ਹਾਂਜੀ ਹਾਂਜੀ, ਹਾਂਜੀ ਹਾਂਜੀ, ਬਿਮਾਰੀਆਂ ਦਾ ਤਾਂ ਬਹੁਤ ਜ਼ਿਆਦਾ ਜੀ। ਹੁਣ ਤੁਸੀਂ ਦੇਖੋ ਆਪ ਹੀ, ਜੇ ਆਪਾਂ ਵੱਧ ਤੋਂ ਵੱਧ ਦਰਖਤ ਲਾਵਾਂਗੇ, ਬਿਮਾਰੀਆਂ ਤੋਂ ਵੀ ਇਹ ਚੀਜ਼ ਤੇ ਰਾਹਤ ਬਹੁਤ ਮਿਲਦੀ ਹੈਗੀ।
ਜਿਵੇਂ ਕਿ ਸਾਨੂੰ ਆਕਸੀਜਨ ਦੀ ਲੋੜ ਪੈਂਦੀ ਹੈ ਨਾ?
ਹਾਂਜੀ ਹਾਂਜੀ, ਇਹ ਦਰਖਤਾਂ ਦਾ ਹੀ ਹੈ ਜੀ। ਜੇ ਆਪਾਂ ਦਰਖਤ ਲਾਵਾਂਗੇ, ਆਪਾਂ ਨੂੰ ਆਕਸੀਜਨ ਦੀ ਕੋਈ ਘਾਟ ਨਹੀਂ ਹੋਣੀ ਜੀ ਇਹ ਚੀਜ਼ ਕਰਕੇ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਸਾਡੇ ਚੈਨਲ ਦੇ ਮਾਧਿਅਮ ਨਾਲ ਪੂਰੀ ਦੁਨੀਆ ਦੇਖਦੀ ਆ, ਵੀ ਉਹਨਾਂ ਨੂੰ ਦਰਖਤ ਲਾਉਣੇ ਚਾਹੀਦੇ ਆ?
ਹਾਂਜੀ ਹਾਂਜੀ, ਦਰਖਤ ਤਾਂ ਸਭ ਨੂੰ ਸਭ ਤੋਂ ਵੱਧ ਹਰੇਕ ਬੰਦੇ ਨੂੰ ਮੰਨ ਕੇ ਚੱਲੋ ਦੋ ਦੋ, ਚਾਰ ਚਾਰ, ਪੰਜ ਪੰਜ ਦਰਖਤ ਲਾਉਣੇ ਚਾਹੀਦੇ ਆ। ਜ਼ਿਆਦਾਤਰ ਆਪਾਂ ਨੂੰ ਘਰਾਂ 'ਚ ਵੀ ਲਾਉਣੇ ਚਾਹੀਦੇ ਹੈਗੇ। ਬਾਕੀ ਜਿਨ੍ਹਾਂ ਕੋਲ ਜਿਵੇਂ ਹੁਣ ਖੇਤ ਹੈਗੇ, ਮੋਟਰਾਂ ਤੇ ਪੰਜ ਪੰਜ, ਚਾਰ ਚਾਰ ਦਰਖਤ ਹਰੇਕ ਬੰਦੇ ਨੂੰ ਜ਼ਰੂਰੀ ਚਾਹੀਦੇ ਜੀ ਇਹ ਚੀਜ਼ ਲਾਉਣਾ। ਇਹ ਸਾਰੇ ਭਰਾਵਾਂ ਦਾ ਵੀਰੇ ਧੰਨਵਾਦ ਹੈ। ਇਹ ਅਸੀਂ ਸਾਡਾ ਨਾ ਉਹ ਬਣਿਆ ਵਗਾ, ਕਲੱਬ ਵਾਂਗੂ ਬਣਿਆ ਵਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਜਥਾ ਸਾਡਾ ਨਾਮ ਹੈਗਾ ਪੇਜ ਦਾ।
ਅਸਾਂ ਗੱਲ ਕਰਦੇ ਹਾਂ, ਜਿਵੇਂ ਤੁਹਾਨੂੰ ਅਕਸਰ ਦੇਖਣ ਦੇ ਵਿੱਚ ਆਉਂਦਾ ਗਾ, ਜਿਵੇਂ ਗੁਰੂ ਸਾਹਿਬ ਦੀ ਬੀੜ ਨੂੰ ਲੋਕ ਲੈ ਕੇ ਜਾਂਦੇ ਆ ਘਰਾਂ ਦੇ ਵਿੱਚ ਨਾ, ਜਿਵੇਂ ਅਖੰਡ ਪਾਠ ਪ੍ਰਕਾਸ਼ ਕਰਾਉਂਦੇ ਆ ਜਾਂ ਕਿੱਦਾਂ ਕਿਸ ਤਰ੍ਹਾਂ ਦੇ ਭੋਗ ਪਾਉਂਦੇ ਨੇ ਨਾ, ਤਾਂ ਤੁਹਾਡੇ ਬੰਨਿਓ ਜਿਹੜੀ ਤੁਹਾਡੀ ਸੰਸਥਾ ਬਣੀ ਹੋਈ ਆ ਨਾ, ਤਾਂ ਉਹਦੇ ਵੱਲੋਂ ਤੁਹਾਡਾ ਉਹ ਜਿਹੜਾ ਗੁਰੂ ਸਾਹਿਬ ਦੀ ਬੀੜ ਦੇ ਮੂਹਰੇ ਬੜੇ ਤਰੀਕੇ ਨਾਲ ਸੇਵਾ ਕੀਤੀ ਜਾਂਦੀ ਹੈ, ਜਿਵੇਂ ਤੱਪੜ ਵਸਾਏ ਜਾਂਦੇ ਨੇ, ਹਨਾ?
ਹਾਂਜੀ।
ਤਾਂ ਪਾਣੀ ਛਿੜਕੇ ਇਦਾਂ ਦਾ ਤੁਹਾਡੇ ਵੱਲੋਂ ਸੇਵਾ ਨਿਭਾਈਆਂ ਜਾਂਦੀਆਂ ਨੇ।
ਹਾਂਜੀ ਹਾਂਜੀ, ਉਹ ਸਾਡਾ ਵੀਰੇ 10-15 ਬੰਦਿਆਂ ਦਾ ਉਹ ਗਰੁੱਪ ਬਣਿਆ ਵਗਾ। ਉਹ ਜਿਨ੍ਹਾਂ ਦੇ ਵੀ ਪਿੰਡ ਦੇ ਵਿੱਚ ਪ੍ਰਕਾਸ਼ ਹੁੰਦਾ, ਉਹ ਅਸੀਂ ਮੈਟ ਦੀ ਸੇਵਾ ਅਸੀਂ ਆਪਦੇ ਵੱਲੋਂ ਫ੍ਰੀ ਕਰ ਰਹੇ ਹੈਗੇ ਸਾਰਾ ਕੁਛ। ਬਾਕੀ ਜਿੱਦਾਂ ਅਸੀਂ ਹੁਣ ਆਹ ਸਾਰੇ ਜਣੇ ਅਸੀਂ ਮੁੰਡੇ ਰਲ ਕੇ, ਜਿੰਨੇ ਮੁੰਡੇ ਤੁਹਾਡੇ ਸਾਹਮਣੇ ਹੈਗੇ, ਇਹ ਸਾਰੇ ਮੁੰਡੇ ਆਹ ਬੂਟੇ ਲਾ ਰਹੇ ਹੈਗੇ। ਤੇ ਤੁਹਾਨੂੰ ਆਪ ਨੂੰ ਹੀ ਪਤਾ ਗਾ ਗਰਮੀ ਕਿੰਨੀ ਹੈਗੀ, ਪਰ ਥੋੜ੍ਹਾ ਜਿਹਾ ਨਾ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈਗਾ, ਕਿਉਂਕਿ ਅਸੀਂ ਹਰੇਕ ਪਿੰਡ 'ਚ ਐਂ ਮੰਨ ਕੇ ਚੱਲੋ ਅਸੀਂ 550 ਬੂਟਾ ਲਾਏ ਗਏ ਜੀ। 550 ਬੂਟੇ ਦੇ ਵਿੱਚੋਂ 2-4 ਦਿਨ ਹੋ ਗਏ ਸਾਨੂੰ ਲਾਉਂਦਿਆਂ ਨੂੰ। 2-4 ਬੂਟਿਆਂ 'ਚ ਸਾਨੂੰ ਵੀ ਕੋਈ ਪਸ਼ੂ ਖਾ ਗਿਆ, ਕੋਈ ਕਿਸੇ ਦਾ ਕੋਈ ਬੱਕਰੀ ਵਗੈਰਾ ਖਾ ਗਈ, ਹਨਾ। ਉਹ ਥੋੜ੍ਹਾ ਜਿਹਾ ਲੋਕਾਂ ਨੂੰ ਵੀ ਸੋਚਣਾ ਚਾਹੀਦਾ।
ਲੋਕ ਜ਼ਿੰਮੇਵਾਰੀ ਨਹੀਂ ਸਮਝਦੇ।
ਲੋਕ ਜ਼ਿੰਮੇਵਾਰੀ ਨਹੀਂ ਸਮਝਦੇ। ਜੇ ਲੋਕ ਸਾਥ ਦੇਣ ਤਾਂ ਅਸੀਂ 550 ਲਾਇਆ, ਅਗਲੇ ਸਾਲ ਨੂੰ ਅਸੀਂ ਇਸ ਤੋਂ ਜ਼ਿਆਦਾ ਲਾਵਾਂਗੇ। ਬਾਕੀ ਜੇ ਹਰੇਕ ਬੰਦਾ ਆਪਦੇ ਆਪਦੇ ਗੇਟ 'ਚ ਵੀ ਪਾਣੀ ਪਾਵੇ ਤਾਂ ਸਾਰਾ ਪੌਦਾ ਪੂਰਾ ਵਧੀਆ ਚੱਲੇ। ਹੁਣ ਅਸੀਂ ਜ਼ਿੰਮੇਵਾਰੀ ਨਹੀਂ, ਜ਼ਿੰਮੇਵਾਰੀ ਅਸੀਂ ਸਾਰੇ ਪੌਦਿਆਂ ਨੂੰ ਅਸੀਂ ਪਾਣੀ ਵੀ ਆਪ ਪਾਉਣੇ ਹੈਗੇ, ਪਰ ਜੇ ਲੋਕ ਆਪਦੇ ਆਪ ਵੀ ਪਾਉਣ, ਆਪ ਜ਼ਿੰਮੇਵਾਰੀ ਸਮਝਣ, ਤਾਂ ਸਾਨੂੰ ਇੰਨਾ ਉਹ ਨਾ ਕਰਨਾ ਪਵੇ, ਅਸੀਂ ਕੁਛ ਹੋਰ ਕਰੀਏ ਇਸ ਤੋਂ ਬਿਨਾਂ। ਜੇ ਸਾਨੂੰ ਸਾਥ ਮਿਲੇ ਤਾਂ ਸਾਨੂੰ ਹੌਸਲਾ ਮਿਲੂ ਇਹੀ ਚੀਜ਼ ਦਾ, ਤਾਂ ਅਸੀਂ ਕੁਛ ਅੱਗੇ ਹੋਰ ਲਾਈਏ।
ਬੀਤੀ ਦਿਨ ਇੱਕ ਇਹ ਵੀ ਗੱਲ ਦੇਖਣ ਨੂੰ ਸਾਹਮਣੇ ਆਈ ਸੀ, ਜਿਵੇਂ ਠੰਡੇ ਮਿੱਠੇ ਪਾਣੀ ਦੀ ਛਬੀਲ ਵੀ ਤੁਹਾਡੇ ਵੱਲੋਂ ਲਾਈ ਗਈ ਹੈ, ਹਨਾ? ਤਾਂ ਤੁਹਾਡਾ ਜਿਹੜਾ ਇੱਕ ਤੁਹਾਡਾ ਗਰੁੱਪ ਬਣਾਇਆ ਜਾਂ ਕਲੱਬ ਬਣਾਇਆ ਗਿਆ, ਉਹਦਾ ਕੀ ਨਾਮ ਹੈ?
ਆਪਣੇ ਗਰੁੱਪ ਦਾ ਨਾਮ ਹੈਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਜਥਾ ਜੀ।
ਠੀਕ ਹੈ।
ਜਿਵੇਂ ਆਪਾਂ ਮੈਟ ਦੀ ਸੇਵਾ ਕਰਦੇ ਹੈਗੇ, ਜਿਵੇਂ ਛਬੀਲ ਲਾਈ ਸੀ, ਅਸੀਂ ਸਾਰੇ ਜਿੰਨਾ ਗਰੁੱਪ 'ਚ ਮੁੰਡੇ ਹੈਗੇ, ਅਸੀਂ ਸਾਰਿਆਂ ਨੇ ਰਲ ਮਿਲ ਕੇ ਛਬੀਲ ਲਾਈ ਹੈ। ਅਸੀਂ ਉਹ ਛਬੀਲ ਹਰੇਕ ਸਾਲ ਲਾਇਆ ਕਰਾਂਗੇ। ਜਿਵੇਂ ਸਾਨੂੰ ਜਿਵੇਂ ਸਾਥ ਮਿਲਦਾ ਗਾ, ਜਿਵੇਂ ਜਿਵੇਂ ਸਾਨੂੰ ਸਾਥ ਮਿਲਦਾ, ਉਵੇਂ ਉਵੇਂ ਅਸੀਂ ਅੱਗੇ ਦੀ ਅੱਗੇ ਕਰਾਂਗੇ। ਸਾਰੇ ਨੌਜਵਾਨਾਂ ਦਾ ਧੰਨਵਾਦ, ਤੁਸੀਂ ਇੱਕ ਵਾਰੀ ਮੁੰਡੇ ਦਿਖਾ ਦਿਓ, ਬਹੁਤ ਵਧੀਆ ਮਿਹਨਤ ਕਰਦੇ ਹੈਗੇ। ਜੇ ਇਹੀ ਇਹ ਸਾਥ ਦਿੰਦੇ ਆ ਤਾਂ ਹੀ ਅਸੀਂ ਲਾ ਰਹੇ ਹਾਂ, ਜੇ ਇਹੀ ਸਾਥ ਨਾ ਦੇਣ ਤਾਂ ਅਸੀਂ ਕਿੱਥੋਂ ਲਾਵਾਂਗੇ? ਕਿਉਂਕਿ ਸਾਥ ਤਾਂ ਹਰੇਕ ਚੀਜ਼ ਤੇ ਜ਼ਰੂਰੀ ਹੁੰਦਾ ਹੈਗਾ।
ਬਿਲਕੁਲ ਬਿਲਕੁਲ।
ਇਹ ਸਾਥ ਨਾਲ ਹੀ ਅਸੀਂ ਤੁਰੇ ਫਿਰਦੇ ਆ ਜੀ। ਬਾਕੀ ਪਿੰਡ ਦੇ ਮੁੰਡਿਆਂ ਨੂੰ ਵੱਧ ਤੋਂ ਵੱਧ ਅਪੀਲ ਹੈ ਕਿ ਜਿੰਨੇ ਵੀ ਸਾਡੇ ਨਾਲ ਜੁੜ ਸਕਦੇ ਹੈਗੇ, ਜੁੜੋ। ਜੇ ਵੱਧ ਤੋਂ ਵੱਧ ਪਿੰਡ ਦੇ ਮੁੰਡੇ ਜੁੜਨਗੇ ਤਾਂ ਅਸੀਂ ਆਪ ਹੌਸਲਾ ਵਧੂ ਸਾਡਾ, ਅੱਗੇ ਚੰਗੇ ਕੰਮ ਹੋਣਗੇ ਜੀ।
ਅੱਗੇ ਚੰਗੇ ਕੰਮ ਹੋਣਗੇ।
ਵੱਧ ਤੋਂ ਵੱਧ ਮੁੰਡੇ ਜੁੜਨ ਜੀ ਸਾਡੇ ਨਾਲ।
ਹਾਂਜੀ, ਵੀਰ ਨੇ ਬਹੁਤ ਵਧੀਆ ਸੰਦੇਸ਼ ਵੀ ਦਿੱਤਾ ਤੇ ਇੱਕ ਸੁਨੇਹਾ ਵੀ ਲਾਇਆ ਇਹਨਾਂ ਨੇ ਇੱਕ, ਔਰ ਨਾਲ ਇੱਕ ਆਪਾਂ ਗੱਲ ਕਰਦੇ ਹਾਂ, ਇੱਕ ਜ਼ਿੰਮੇਵਾਰੀ ਵੀ ਸੌਂਪੀ ਗਈ ਆ। ਜਿਵੇਂ ਅੱਜ ਇਹਨਾਂ ਨੇ 550 ਦੇ ਕਰੀਬ ਬੂਟੇ ਜਿਹੜੇ ਅਲੱਗ-ਅਲੱਗ ਥਾਵਾਂ ਤੇ ਲਾਏ ਨੇ। ਜਿਵੇਂ ਸਿਆਣੇ ਕਹਿੰਦੇ ਨੇ ਕਿ ਇੱਕ ਲਾਉਣ ਵਾਲੇ ਲਾਏ ਨੇ, ਇੱਕ ਪੱਟਣ ਵਾਲੇ ਨੇ ਪੱਟਤਾ ਨਾ, ਦੋਨਾਂ ਨੂੰ ਅਲੱਗ-ਅਲੱਗ ਫਲ ਮਿਲਿਆ। ਪਰ ਜਿਵੇਂ ਅੱਜ ਇਹਨਾਂ ਨੇ 550 ਬੂਟਾ ਲਾਇਆ ਗਾ, ਕਿਸੇ ਦੇ ਬਾਰ 'ਚ ਲੱਗਿਆ, ਕਿਸੇ ਸਾਂਝੀ ਥਾਵਾਂ 'ਤੇ ਲੱਗਿਆ, ਪਰ ਜੇਕਰ ਹਰ ਇਨਸਾਨ ਥੋੜ੍ਹੀ ਥੋੜ੍ਹੀ ਜ਼ਿੰਮੇਵਾਰੀ ਸਮਝਦਾ, ਆਪਣੇ ਬਾਰਾਂ ਦੇ ਵਿੱਚ ਉਸ ਪੌਦੇ ਦੀ ਰਖਵਾਲੀ ਕਰਦਾ, ਉਸ ਨੂੰ ਟਾਈਮ ਸਿਰ ਪਾਣੀ ਦਿੰਦਾ, ਉਸ ਨੂੰ ਜਿਵੇਂ ਕਿ ਆਪਾਂ ਗੱਲ ਕਰਦੇ ਹਾਂ ਵੀ ਕੋਈ ਜਾਨਵਰ ਆਉਂਦਾ ਜਾਂ ਬੱਕਰੀ ਆ, ਜਿਵੇਂ ਇਹਨਾਂ ਨੇ ਕਿਹਾ ਕਿ ਮੱਝ ਜਾਂ ਕੁਛ ਵੀ ਉੱਥੋਂ ਜਾਨਵਰ ਨਿਕਲਦੇ ਨੇ, ਉਹਨਾਂ ਤੋਂ ਬਚਾਇਆ ਜਾਵੇ, ਹੈ ਨਾ। ਜਿਵੇਂ ਵੀਰ ਨੇ ਦੱਸਿਆ ਕਿ ਅਸੀਂ 550 ਬੂਟਾ ਲਾ ਕੇ ਹਟੇ ਆਂ ਤਾਂ ਪਿੱਛੇ ਦੀ ਕਿਸੇ ਨਾ ਕਿਸੇ ਬੱਕਰੀ ਨੇ ਉੱਧਰ ਜਾਨਵਰ ਨੇ ਆ ਕੇ ਉਹਨਾਂ ਨੂੰ ਛਕ ਲਿਆ। ਪਰ ਜੇਕਰ ਸਾਰੇ ਬੰਦੇ ਥੋੜ੍ਹੀ ਥੋੜ੍ਹੀ ਜ਼ਿੰਮੇਵਾਰੀ ਸਮਝਦੇ ਆ ਤਾਂ ਜਿਹੜਾ ਸਾਡਾ ਆਪਾਂ ਕਹੀਏ ਵੀ ਪੰਜਾਬ ਹੈ ਜਾਂ ਗੱਲ ਕਰੀਏ ਆਪਾਂ ਇਲਾਕੇ ਦੀ ਗੱਲ ਕਰੀਏ ਤਾਂ ਸਾਰਾ ਜਿਹੜਾ ਹਰਿਆ ਭਰਿਆ ਜਲਦੀ ਹੋ ਜਾਵੇਗਾ, ਜੇਕਰ ਹਰ ਇਨਸਾਨ ਜ਼ਿੰਮੇਵਾਰੀ ਸਮਝੂਗਾ। ਪਰ ਜਿਵੇਂ ਸਿਆਣੇ ਕਹਿੰਦੇ ਨੇ ਕਿ ਇੱਕ ਰੁੱਖ ਸੌ ਸੁੱਖ, ਹਨਾ? ਤਾਂ ਜੇਕਰ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਕੇ ਇੱਕ ਇੱਕ ਬੂਟਾ ਵੀ ਲਾਉਂਦਾ ਗਾ, ਤਾਂ ਫਿਰ ਵੀ ਜਿਹੜਾ ਸਾਡਾ ਜਿਹੜਾ ਦੇਸ਼ ਆ ਜਾਂ ਸਾਡੇ ਪਿੰਡਾਂ ਦੀ ਗੱਲ ਕਰੀਏ ਤਾਂ ਇਹ ਹਰਿਆ ਭਰਿਆ ਹੋਣ 'ਚ ਜ਼ਿਆਦਾ ਟਾਈਮ ਨਹੀਂ ਲੱਗੂਗਾ। ਤਾਂ ਜਿਵੇਂ ਅੱਜ ਮੇਰੇ ਪਿੰਡ ਟੱਲੇਵਾਲ ਦੇ ਸਾਰੇ ਨੌਜਵਾਨ ਖੜ੍ਹੇ ਨੇ, ਇਹਨਾਂ ਨੇ ਅਲੱਗ-ਅਲੱਗ ਥਾਵਾਂ 'ਤੇ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਇੰਨੀ ਤਪਦੀ ਹੋਈ ਗਰਮੀ ਨੂੰ ਨਾ ਦੇਖਦਿਆਂ ਹੋਇਆਂ, ਉਹਦੀ ਧੁੱਪ ਨੂੰ ਬਰਦਾਸ਼ਤ ਕਰਦਿਆਂ ਹੋਇਆਂ ਅੱਜ ਥਾਂ ਥਾਂ 'ਤੇ ਜਿਹੜੇ ਬੂਟੇ ਫਲਦਾਰ ਅਤੇ ਛਾਂਦਾਰ ਬੂਟੇ ਲਾਏ ਨੇ, ਇਹਨਾਂ ਦੀ ਬਹੁਤ ਵੱਡੀ ਇੱਕ ਸ਼ਲਾਘਾਯੋਗ ਕਦਮ ਆ। ਇਸ ਤਰ੍ਹਾਂ ਦਾ ਜਿਹੜਾ ਹਰੇਕ ਨੌਜਵਾਨ ਨੂੰ ਜਿਹੜੇ ਕੰਮ ਨੇ ਇੱਦਾਂ ਕਰਨੇ ਚਾਹੀਦੇ ਨੇਗੇ। ਜਿਵੇਂ ਤੁਹਾਨੂੰ ਅੱਜ ਮੇਰੇ ਪਿੰਡ ਟੱਲੇਵਾਲ ਦੇ ਨੌਜਵਾਨਾਂ ਨਾਲ ਮਿਲਾਇਆ, ਇਸ ਤਰ੍ਹਾਂ ਸਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਨੂੰ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਦੋਸਤੋ, ਜਿਵੇਂ ਅੱਜ ਇਹਨਾਂ ਨੇ ਚੰਗੇ ਉਪਰਾਲੇ ਕੀਤੇ ਨੇ, ਵੀਰ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਕੋਈ ਵੀ ਬੰਦਾ ਸਾਡੇ ਨਾਲ ਜੁੜ ਕੇ ਇਸ ਸੇਵਾ, ਇਸ ਮੁਹਿੰਮ ਦੇ ਵਿੱਚ ਜੁੜਨਾ ਚਾਹੁੰਦਾ ਤਾਂ ਇਹਨਾਂ ਦੇ ਨਾਲ ਜੁੜ ਸਕਦਾ। ਇਹਨਾਂ ਵੱਲੋਂ ਇਕੱਲੇ ਪੌਦੇ ਲਾਉਣ ਦੀ ਮੁਹਿੰਮ ਨਹੀਂ, ਹੋਰ ਵੀ ਬਹੁਤ ਸਾਰੇ ਚੰਗੇ ਕੰਮ ਨੇ ਜਿਹੜੇ ਪਿੰਡ ਟੱਲੇਵਾਲ ਦੇ ਵਿੱਚ ਕੀਤੇ ਜਾਂਦੇ ਨੇ। ਚੰਗੇ ਕੰਮਾਂ ਦੇ ਵਿੱਚ ਹਮੇਸ਼ਾ ਸਿਆਣੇ ਕਹਿੰਦੇ ਨੇ ਕਿ ਜਿਵੇਂ ਕੰਮ ਆਪਣਾ ਸੋਭਾ ਲੋਕਾਂ ਦੀ ਹੁੰਦੀ ਹੈ, ਜਿਵੇਂ ਅੱਜ ਇਹਨਾਂ ਨੇ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਹੈ, ਇਸ ਤਰ੍ਹਾਂ ਛੋਟੇ ਛੋਟੇ ਕੰਮ ਹੋਰ ਵੀ ਚੰਗੇ ਕੰਮਾਂ ਦੇ ਵਿੱਚ ਭਾਗ ਲੈਂਦੇ ਨੇ। ਕੋਈ ਵੀ ਦੋਸਤ ਮਿੱਤਰ ਇਹਨਾਂ ਦੀ ਸੰਸਥਾ ਦੇ ਵਿੱਚ, ਇਹਨਾਂ ਦੇ ਕਲੱਬ ਦੇ ਵਿੱਚ ਜੁੜਨਾ ਚਾਹੁੰਦਾ ਤਾਂ ਇਹਨਾਂ ਨਾਲ ਸੰਪਰਕ ਕਰਕੇ ਜੁੜ ਸਕਦਾ। ਜਿਵੇਂ ਅੱਜ ਤੁਹਾਨੂੰ ਅਸੀਂ ਇਹਨਾਂ ਸਾਰਿਆਂ ਨਾਲ ਮਿਲਾਇਆ, ਇਸ ਤਰ੍ਹਾਂ ਸਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।